ਨਿਕੋਲ ਸਾਹਿਬ ਅਸੀਂ ਸਭ ਤੋਂ ਪਹਿਲਾਂ ਦਸਮ ਪਿਤਾ ਦੇ ਦਰਬਾਰ 'ਚ ਹਾਜ਼ਰ ਹੋਏ ਸੀ ਕੇਸਗੜ ਸਾਹਿਬ ਸਮਾਜ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਗੁਰੂ ਤੋਂ ਬੇਨਤੀ ਕਰਕੇ ਆਏ ਆ ਗੁਰੂ ਦੇ ਅੱਗੇ ਕਿ ਪੰਜਾਬ ਤੇ ਕਿਰਪਾ ਕਰੋ ਇਹ ਜਿਹੜਾ ਔਖਾ ਸਮਾ ਇਹ ਆਪ ਜੀ ਹੀ ਬਾਹ ਫੜ ਕੇ ਸਾਡੀ लाज ਰੱਖ ਸਕਦੇ ਹੋ ਹੜ੍ਹਾਂ ਨੇ ਬਹੁਤ ਸਾਰਾ ਨੁਕਸਾਨ ਕੀਤਾ ਪੰਜਾਬ ਦਾ ਵੱਡਾ ਹਿਸਾਨ ਪਾਣੀ ਦੀ ਮਾਰ ਹੇਠ ਹੈ ਪਰਿਵਾਰਾਂ ਨੂੰ ਵੀ ਦੁੱਖ ਪਹੁੰਚ ਰਿਹਾ ਕਿਸੇ ਕੋ ਰਾਸ਼ਨ ਹੈ ਨਹੀਂ ਕਿਸੇ ਕੋਲ ਦੁਆੰਜਾ ਹੈ ਨਹੀਂ ਕਿਸੇ ਕੋਲ ਤਾਂ ਸੌਣ ਨੂੰ ਜਗ੍ਹਾ ਵੀ ਹੈ ਨਹੀਂ ਸੋ ਇਹ ਅਸੀਂ ਗੁਰੂ ਪਾਤਸ਼ਾਹ ਅੱਗੇ ਅਰਦਾਸ ਕੀਤੀ ਸੀ ਉਸ ਤੋਂ ਬਾਅਦ ਅਸੀਂ ਮਿੰਬਾ ਨਹਿਰ ਦੇ ਉੱਤੇ ਗਏ ਪਤਾ ਲੱਗਾ ਕਿ ਨਹਿਰ ਟੁੱਟਣ ਲੱਗੀ ਆ ਸੋ ਅਸੀਂ ਉਸ ਵੇਲੇ ਜਿਹੜੀ ਚੀਜ਼ ਦੇਣ ਵਾਲੀ ਸੀ ਉਹ ਕੇਵਲ ਤਰਪਾਲਾਂ ਦੀ ਲੋੜ ਸੀ ਜਿੰਨੀਆਂ ਤਰਪਾਲਾ ਅਸੀਂ ਲੈ ਕੇ ਗਏ ਸੀ ਉਹਨਾਂ ਨੂੰ ਦੇਕੇ ਆਏ ਆਂ ਕੁਸ਼ ਤਰਪਾਲ ਕੋਈ 100 ਫੁੱਟ ਦੇ ਕਰੀਬ ਹੋਰ ਵੀ ਚਾਹੀਦੀ ਆ ਉਹ ਵੀ ਅਸੀਂ ਉੱਥੇ ਅੱਜ ਸ਼ਾਮ ਤੱਕ ਪੁੱਜਦੀ ਕਰਾਂਗੇ ਸਾਡੇ ਵਰਕਰ ਸਾਥੀ ਦੇ ਕੇ ਆਉਣਗੇ ਫਿਰ ਇਸ ਪਿੰਡ 'ਚ ਆਏ ਆ ਇਹ ਪਿੰਡ ਵੀ ਦਰਿਆ ਦੇ ਨਾਲ ਲੱਗਦਾ ਔਰ ਇੱਥੇ ਵੀ ਬਹੁਤ ਸਾਰੇ ਘਰ ਇਹ ਪਿੰਡ ਵੀ ਜਿਹੜਾ ਗੱਜਪੁਰ ਬੇਲਾ ਹੈ ਇੱਥੇ ਵੀ ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋਇਆ ਚੌਂਦੇ ਆਕਾਰ ਪਿੰਡ ਦੇ ਵਿੱਚ ਪਾਣੀ ਵੜ ਗਿਆ ਇੱਥੇ ਚਾਰਾ ਖਤਮ ਹੋ ਗਿਆ ਤੇ ਜਿਹੜੇ ਜਿਹੜੇ ਜ਼ੁਬਾਨ ਨਾਲ ਬੋਲ ਕੇ ਖਾਣ ਵਾਲੇ ਆ ਗਲ ਮੰਗ ਕੇ ਖਾਣ ਵਾਲੇ ਆ ਉਹ ਤਾਂ ਗੱਲ ਆਪਣੀ ਕਰ ਜਾਂਦੇ ਆ ਬੇਜਵਾਨਾ ਕੀ ਕਵੇ ਕਿਸੇ ਨੂੰ ਸੋ ਉਹਨਾਂ ਦੀ ਵੀ ਸੇਵਾ ਦੀ ਲੋੜ ਹੈ ਸੋ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਸਮਾਜ ਨੂੰ ਨਾਲ ਲੈ ਕੇ ਕਿ ਪਸ਼ੂਆਂ ਲਈ ਚਾਰਾ ਵੀ ਇੱਥੇ ਆਵੇ ਜਿਹੜੀ ਘਰ ਚੋਂਦੇ ਆ ਉਹਨਾਂ ਨੂੰ ਕੁਝ ਤਰਪਾਲਾ ਅਸੀਂ ਦੇ ਕੇ ਚੱਲੇ ਆ ਕੁਝ ਜਿਹੜੇ ਆ ਹੋਰ ਲੋੜ ਹੋएगी ਅਸੀਂ ਉਹ ਵੀ ਚੀਜ਼ ਪੁੱਛਦੀ ਕਰਾਂਗੇ ਪਿੰਡ ਵਾਲਿਆਂ ਦੀ ਮੰਗ ਸੀ ਕਿ ਇੱਥੇ ਡੰਗਾ ਲਾਇਆ ਜਾਵੇ ਤਾਂ ਕਿ ਜਿਹੜਾ ਦਰਿਆ ਹੈ ਇਹ ਮਾਰ ਨਾ ਕਰੇ ਇਹ ਮਸਲਾ ਵੀ ਮੈਂ ਕੇਂਦਰ ਸਰਕਾਰ ਦੇ ਵੀ ਧਿਆਨ 'ਚ ਲਿਆਵਾਂਗਾ ਤੇ ਪੰਜਾਬ ਦੀ ਸਰਕਾਰ ਨਾਲ ਵੀ ਇਹ ਗੱਲ ਕਰਾਂਗਾ ਕਿ ਅਸੀਂ ਇਸ ਆਪਣੇ ਇਲਾਕੇ ਨੂੰ ਬਚਾ ਸਕੀਏ ਔਰ ਹੜਾ ਨਹੀਂ ਮਾਰ ਤੋਂ ਅੱਗੇ ਲਈ ਵੀ ਰਾਹਤ ਮਿਲੇ ਜਿਹੜੇ ਇਸ ਵੇਲੇ ਪੀੜਤ ਹੈ ਉਹਨਾਂ ਦੀ ਜੋ ਮਦਦ ਸਮਾਜ ਕਰ ਸਕਦਾ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਇਕੱਠੇ ਹੋਈਏ ਕੱਠੇ ਹੋ ਕੇ ਸੇਵਾ करिए ਤੇ ਗੁਰੂ ਆਨੇ ਵੀ ਸਾਨੂੰ ਰਾਹ ਇਹੀ ਦੱਸਿਆ ਕਿ ਸਮਾਜ ਦੀ ਸੇਵਾ ਬੜੀ ਲਾਜਮੀ ਹੈ ਗੱਜੂ ਬੇਲਾ ਮੈਂ ਸਰਪੰਚ ਪਿੰਡ ਕਾ ਜੁਰਵੇਲਾ ਹਰਪਾਲ ਸਿੰਘ ਸਾਡੇ ਪਿੰਡਾਂ ਚ ਲਾਲਪਰਾ ਸਾਹਿਬ ਆਈ ਸੀ ਤੇ ਅਸੀਂ ਉਹਨਾਂ ਨੂੰ ਪੂਰੇ ਜੋਰ ਸਾਡੇ ਪਿੰਡ ਨੇ ਮੰਗ ਕੀਤੀ ਕਿ ਸਾਡੇ ਦਰਿਆ ਨੂੰ ਕੈਨਲਾਈਜ਼ ਕੀਤਾ ਜਾਵੇ ਅਸੀਂ ਹੋਰ ਕੋਈ ਨਹੀਂ ਮੰਗ ਕਰਦੇ ਇਨਾ ਸਾਨੂੰ ਕੋਈ ਬਧੀ ਲੋੜ ਹੈਗੀ ਬਈ ਇਹ ਸਾਡਾ ਸਭ ਤੋਂ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਵੇ ਸਾਹੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਇਹਨਾਂ ਦੇ ਹਰਜਿੰਦਰ ਸਿੰਘ ਲੌਂਗਿਆ ਪਿੰਡ ਗੱਜਪੜ ਤੇ ਲਾਲਪਰਾ ਸਾਹਿਬ ਜੀ ਘਟ ਗਣਤੀ ਕਮਿਸ਼ਨ ਸਾਡੇ ਪਿੰਡ ਅੱਜ ਸਾਡੀਆਂ ਦੁੱਖ ਤਕਲੀਫਾਂ ਸੁਣਣ ਆਏ ਕਿ ਹੜ੍ਹਾਂ ਦੀ ਮਾਰ ਵਿੱਚ ਸਾਡੇ ਦਰਜਣਾ ਪਿੰਡ ਹਰ ਸਾਲ ਸਤਲੁਜ ਦਰਿਆ ਦੇ ਭਾਖੜਾ ਡੈਮ ਤੇ ਸਵਾਂ ਦੇ ਸਿਰ ਤੇ ਪਿੰਡ ਬਸੇਦੇ ਔਰ ਬਖਸ ਸਾਡੀ ਜਿਹੜੀ ਹੈ ਤੋਹਾਈ ਮਿੱਟੀਾਂ ਦੀ ਕੱਲ ਸਾਰਾ ਪਿੰਡ ਸਾਡੇ ਦੇ ਵਿੱਚ ਗਲੀਆਂ ਨਾਲੀਆਂ ਤੇ ਪਾਣੀ ਸੀਗਾ ਅੱਜ ਲਾਲਪਰਾ ਜੀ ਨਾਲ ਹਾ ਦਾ ਨਾਰਾ ਮਾਰਿਆ ਤੇ ਇਹ ਜਿਨ੍ਹਾਂ ਦੇ ਮਕਾਨ ਚੋਂਦੇ ਆ ਛੱਤਾਂ ਚ ਹੋ ਰਹੀਆਂ ਇਹਨਾਂ ਨਾਲ ਕੁਝ ਤਰਪਾਲਾਂ ਵੀ ਦਿੱਤੀਆਂ ਸਰਪੰਚ ਸਾਹਿਬ ਕੋਲ ਫੜਾਈਆਂ ਤੇ ਇਹਨਾਂ ਨੇ ਚਾਰੇ ਦੀ ਗੱਲ ਵੀ ਕੀਤੀ ਅਸੀਂ ਤੁਹਾਨੂੰ ਇਹ ਪਸ਼ੂਆਂ ਨੂੰ ਜਦੋਂ ਪਿੰਡ ਵਾਲਿਆਂ ਨੇ ਦੱਸਿਆ ਸਾਰਿਆਂ ਨੇ ਜੀ ਵੀ ਤੁਆਈ ਮਿਚ ਗਈ ਚਾਰੇ ਦੀ ਤੰਗੀ ਆ ਵੀ ਆਪਣੇ ਘਰ ਦੀਵੇ ਬਲਦੇ ਆ ਰੋਟੀ ਪਾਣੀ ਸਾਰਿਆਂ ਦਾ ਚੱਲਦਾ ਏ ਕਿ ਪਸ਼ੂਆਂ ਵਾਸਤਾ ਬਹੁਤ ਔਖਾ ਇਹਨਾਂ ਨੇ ਚਾਰੇ ਦਾ ਵੀ ਪ੍ਰਬੰਧ ਕਰਨ ਨੂੰ ਇੱਕੀਤਾ ਲਾਈ ਹੈ ਜੀ ਦੀ ਗੰਪਰੇ ਵਾਲੇ ਸਰਪੰਚ ਦੀ ਵੇ ਚਾਰੇ ਪਿੰਡਾਂ ਚ ਪੁਜਾਓ ਤੇ ਬਾਕੀ ਸੱਤ ਲੋਜ ਦਰਿਆ ਨੂੰ ਜਿਹੜੀ ਅਸੀਂ ਦੱਸੀ ਸਮੱਸਿਆ ਆਵੇ ਪਿਛਲੇ 50 ਸਾਲ ਪਹਿਲਾਂ ਵੀ ਜਿਹੜੇ ਇਹਦੇ ਸਰਵੇ ਹੋਏ ਤੇ ਦਰਿਆ ਦੇ ਸਾਡੇ ਦੇ 50 60 ਸਾਲ ਪਹਿਲਾਂ ਵੀ ਚੈਨਲ ਲਾਈ ਦੇ ਉਹੀ ਬੇਨਤੀ ਅਸੀਂ ਲਾਲਪਤਾ ਜੀ ਨੂੰ ਕੀਤੀ ਸਾਰੇ ਸਮੂਹ ਨਗਰ ਵਾਸੀ ਗੱਜਪੁਰ ਵਾਲਿਆਂ ਨੇ ਜੇ ਤੁਸੀਂ ਦੇ ਇੱਥੋਂ ਠੋਕਰਾਂ ਜਿਹੜੀਆਂ ਆਪਣਾ ਜਿੱਥੇ ਟਿੱਕਰ ਬੜਾ ਸਵਾਂ ਦਾ ਪੋੜਾ ਇੱਥੋਂ ਲੈ ਗਾ ਹੈ ਸਵਾਂ ਪੱਤਣ ਦੇ ਪੁੱਲ ਤੋਂ ਲੈ ਕੇ ਰੋਪੜ ਹੈਡ ਟਿੱਕਰ ਜਿਹੜੇ ਆ ਦੋਨਾਂ ਸਾਈਡਾਂ ਤੇ ਜਿਹੜੇ ਇਹਦਾ ਵਨ ਲਾਗੈ ਚੈਨ ਲਾਜੀ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਦਰਜਣੇ ਪਿੰਡ ਪਾਣੀ ਦੀ ਮਾਰ ਹੇਟਾ ਉਹ ਬਚ ਸਕਦੇ ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਭਾਈ ਮੈਨੂੰ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾਕਾ ਦੇ ਦਿਦੋ ਤੇ ਮੈਂ ਸੈਂਟਰ ਦੇ ਵਿੱਚ ਗੱਲ ਕਰਕੇ ਇਹ ਕੰਮ ਮਸਲਾ ਜਿਹੜਾ ਪਿਛਲੇ 50 ਸਾਲਾਂ ਤੋਂ ਰੁਕਿਆ ਉਹ ਹਲਕਰਾਵਾਂਗੇ ਇਹਨਾਂ ਕੁਝ ਕਹਿੰਦਾ ਹੋਇਆ ਇੱਥੇ ਆਏ ਤੇ ਇਹਨਾਂ ਨੂੰ ਲਾਲਪੜਾ ਜੀ ਨੇ ਦੀਆ ਆ ਅੱਜ ਪੰਜਾਬ ਜੋ ਕਿ ਇੱਕ ਵੱਡੀ ਮਾਰ ਹੀਟਾਂ ਚੱਲ ਰਿਹਾ ਹੈ ਤੇ ਭਾਜਪਾ ਦੀ ਜਿਹੜੀ ਕੇਂਦਰ ਦੀ ਲੀਡਰਸ਼ਿਪ ਹੈ ਉਹ ਹਰ ਪਿੰਡ ਦੇ ਵਿੱਚ ਜਾ ਕੇ ਜਿੱਥੇ ਹੱਟ ਦਾ ਪ੍ਰਭਾਵ ਹੈ ਦੌਰਾ ਕਰ ਰਹੀ ਹੈ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤਕਤ ਸ਼੍ਰੀ ਕੇਸ਼ਗੜ੍ਹ ਸਾਹਿਬ ਤੋਂ ਅਰਦਾਸ ਬੇਨਤੀ ਕੀਤੀ ਕਿ ਜਿਹੜੀ ਇਹ ਦੁੱਖ ਦੀ ਘੜੀ ਪੰਜਾਬ ਦੇ ਉੱਤੇ ਪਈ ਹੈ ਇਹ ਜਲਦ ਤੋਂ ਜਲ ਠੱਲ ਪੈ ਜਾਏ ਇਹਨੂੰ ਮੀਂਹ ਬੰਦ ਹੋਵੇ ਤੇ ਜਿਹੜੇ ਇਹ ਬੇਲਿਆਂ ਦੇ ਪਿੰਡਾਂ ਜਿਹੜੇ ਕੀ ਅੱਜ ਬੜੀ ਤਰਾਸਦੀ ਚੱਲ ਰਹੀ ਐ ਉਹ ਸੌਖੇ ਰਹਿਣ ਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਸੀ ਨਹਿਰ ਦੇ ਉੱਤੇ ਜਿਹੜੀਆਂ ਦੋ ਨਹਿਰਾਂ ਭਾਖੜੇ ਤੋਂ ਪਾਣੀ ਲੈ ਜਾਂਦੀਆਂ ਨੇ ਤੇ ਜਾ ਕੇ ਰਾਜਸਥਾਨ ਤੱਕ ਨੂੰ ਪਾਣੀ ਪੀਣ ਨੂੰ ਮਿਲਦਾ ਹੈ ਔਰ ਖੇਤਾਂ ਨੂੰ ਸਿੰਜਣ ਨੂੰ ਮਿਲਦਾ ਹੈ ਉਹਨਾਂ ਨਹਿਰਾਂ ਦੇ ਵਿੱਚ ਵੀ ਭਾਰੀ ਮੀਂਹ ਪੈਣ ਕਾਰਨ ਪਾੜ ਪੈ ਰਿਆ ਸੀ ਤੇ ਮੇਰੀ ਗੁਜ਼ਾਰਿਸ਼ ਇਹੀ ਹੈ ਕਿ ਜਿਹੜੀਆਂ ਇਹ ਨਹਿਰਾਂ ਐ ਦੇਖੋ ਇਹ ਸਾਡਾ ਇੱਕ ਉਹ ਸੋਮਾ ਹੈ ਜਿਹਦੇ ਨਾਲ ਪਤਾ ਨਹੀਂ ਕਿੰਨੇ ਹੀ ਲੋਕਾਂ ਨੂੰ ਖਾਣ ਵਾਲੇ ਦਾਣੇ ਮੁਹੱਈਆ ਹੁੰਦੇ ਨੇ ਤੇ ਇਹਨਾਂ ਦੀ ਵਧੀਆ ਰਿਪੇਅਰ ਹੋਣੀ ਚਾਹੀਦੀ ਹੈ ਔਰ ਇਹ ਜਿਹੜੀ ਥੱਲੇ ਵਾਲੇ ਪਿੰਡ ਹੈ ਜਿੱਥੇ ਅੱਜ ਅਸੀਂ ਗੱਜਪੁਰ ਬੇਲੇ ਦੇ ਵਿੱਚ ਖੜੇ ਆ ਜਿਵੇਂ ਦੱਸਿਆ ਉਹਨਾਂ ਨੇ ਕਿ ਇਹਨਾਂ ਨੂੰ ਗੁਰਦੁਆਰਾ ਸਾਹਿਬ ਵੀ ਪਹਿਲੀ ਮੰਜ਼ਲ ਦੇ ਉੱਤੇ ਸ਼ਿਫਟ ਕਰਨਾ ਪਿਆ ਗੁਰੂ ਸਾਹਿਬ ਦੇ ਸਰੂਪ ਨੂੰ ਕਿਉਂਕਿ ਥੱਲੇ ਵਾਲੇ ਫਲੋਰ ਦੇ ਉੱਤੇ ਪਾਣੀ ਪਹੁੰਚ ਜਾਂਦਾ ਤੇ ਮੇਰੀ ਕੇਂਦਰ ਸਰਕਾਰ ਨੂੰ ਔਰ ਆਪਣੀ ਲੀਡਰਸ਼ਿਪ ਨੂੰ ਇਕਬਾਲ ਸਿੰਘ ਲਾਲਪਰਾ ਜੀ ਨੂੰ ਇਹੀ ਗੁਜ਼ਾਰਿਸ਼ ਹੈ ਕਿ ਆਪਾਂ ਰਲ ਕੇ ਹਮਲਾ ਮਾਰੀਏ ਤੇ ਜਿਵੇਂ ਹਿਮਾਚਲ ਦੇ ਵਿੱਚ ਪੂਰੇ ਸਵਾਨ ਨੂੰ ਉਹਨਾਂ ਨੇ ਚੈਨਲਾਈਜ਼ ਕਰਕੇ ਦੋਨੋਂ ਪਾਸੇ ਬੰਨਤਾ ਉਸੇ ਤਰੀਕੇ ਇਸ ਸਤਲੁਜ ਦਰਿਆ ਨੂੰ ਵੀ ਆਪਾਂ ਨਾਲ-ਨਾਲ ਲਿਜਾ ਕੇ ਰੋਪੜ ਤੱਕ ਬੰਨ੍ਹ ਦੀਏ ਤਾਂ ਜੋ ਕਿ ਇਹ ਪਿੰਡਾਂ ਦੀ ਜੂਨ ਹੈ ਜਿਹੜੀ ਇਹ ਸੁਧਰ ਸਕੇ ਨਹੀਂ ਆਏ ਸਾਲ ਇੱਥੇ ਭਾਰੀ ਨੁਕਸਾਨ ਹੁੰਦਾ ਤੇ ਮੇਰੀ ਇਹੀ ਗੁਜ਼ਾਰਿਸ਼ ਹੈ ਔਰ ਅਸੀਂ ਆਪਣੇ ਲੈਵਲ ਤੇ ਵੀ ਅਗੰਪੁਰ ਪੰਚਾਇਤ ਤੋਂ ਸ਼ੁਰੂ ਕਰਕੇ ਜਿੱਥੇ-ਜਿੱਥੇ ਪਿੰਡ ਇਸ ਦਰਿਆ ਦੇ ਕਿਨਾਰੇ ਤੇ ਪੈਂਦੇ ਆ ਸਾਰੀਆਂ ਪੰਚਾਇਤਾਂ ਨੂੰ ਲਾਮਬੰਦ ਕਰਾਂਗੇ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਔਰ ਸਟੇਟ ਦੀ ਸਰਕਾਰ ਨੂੰ ਗੁਹਾਰ ਲਵਾਵਾਂਗੇ ਕਿ ਕੱਲੇ ਇੱਥੇ ਹੜ੍ਹ ਦੇ ਦੌਰਾਨ ਦੌਰਾ ਕਰਨੇ ਦੇ ਨਾਲ ਬੋਰੀਆਂ ਤੋਂ ਭਰ ਕੇ ਲਗਾਉਣ ਦੇ ਨਾਲ ਹੱਲ ਨਹੀਂ ਹੋਣਾ ਇਹ ਸਰਕਾਰਾਂ ਦੇ ਕੰਮ ਹੈ ਇੱਥੇ ਡਰੇਨੇਜ ਦੀ ਪ੍ਰੋਪਰ ਵਿਵਸਥਾ ਇਹਨੂੰ ਚੈਨਲਾਈਜ਼ ਕਰਕੇ ਬੰਨ ਲਗਣਾ ਚਾਹੀਦਾ ਤਾਂ ਹੀ ਇਹ ਲੋਕ ਇਹ ਛੋਟੇ ਛੋਟੇ ਬੱਚੇ ਚੈਨ ਦੇ ਨਾਲ ਬਰਸਾਤ ਦੇ ਮੌਸਮ ਚ ਇੱਥੇ ਰਹਿ ਸਕਦੇ ਆ ਔਰ ਮੈਂ ਇਹ ਆਖੀਰ ਦੇ ਵਿੱਚ ਇਹੀ ਗੁਜ਼ਾਰਿਸ਼ ਕਰਾਂਗਾ ਕਿ ਮਹਾਰਾਜ ਭਲੀ ਕਰਨ ਤੇ ਜਲ ਤੋਂ ਜਲਦ ਪੰਜਾਬ ਇਸ ਵਿਪਤਾ ਤੋਂ ਬਾਹਰ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ